ਮੌਸਮ ਹੋ ਗਿਆ ਉੱਪਰ ਸਹੀ। ਪਹਿਲਾਂ ਥੱਲੇ snowfall ਹੁੰਦੀ ਸੀ ਤੇ ਉੱਪਰ ਵੀ, ਹੁਣ ਮੌਸਮ ਹੋ ਗਿਆ ਸਹੀ। ਸੰਗਤ ਤੁਰ ਪਈ ਹੈ। ਪਰ ਆਕਸੀਜਨ ਦੀ ਬਹੁਤ ਪ੍ਰੋਬਲਮ ਆਉਣ ਡਈ ਉੱਤੇ ਜਾ ਕੇ, ਬਹੁਤ ਜ਼ਿਆਦਾ। ਮੈਂ ਤਾਂ ਥੱਲੇ ਵੀ ਅੱਧਾ ਘੰਟਾ ਰੈਸਟ ਕਰਕੇ ਤੇ ਫੇਰ ਆਇਆ ਉੱਪਰ ਨੂੰ। ਇਹ ਆਹ ਜਾਣਾ ਹੈ। ਰਹਿ ਗਿਆ।
ਕਿੰਨੇ ਮੈਂ ਅੰਕਲ, 500?
ਅੱਧੇ ਘੰਟੇ ਦਾ ਰਾਹ ਰਹਿ ਗਿਆ, ਬਸ ਪਹੁੰਚਣ ਹੀ ਵਾਲੇ ਆ। ਤੇ ਬਰਫ਼ ਉੱਤੋਂ ਜਿਹੜੇ ਰਾਤ ਦੀ ਪਈ ਹੋਈ ਆ, ਹੁਣ ਖੁਰ ਕੇ ਤਾਂ ਆਉਂਦੀ ਥੱਲੇ। ਵਾਲਾ ਇੱਧਰ ਸੀੜੀਆਂ ਵਾਲਾ। ਬਸ ਇੱਥੋਂ ਥੋੜਾ ਜਿਹਾ ਮੁੜ ਕੇ ਉਹ ਨਿਸ਼ਾਨ ਸਾਹਿਬ ਦਿਖਣ ਡਿਆ ਪਿਆ। ਬਸ ਪਹੁੰਚਣ ਹੀ ਵਾਲੇ ਆ, ਪਰ ਬਰਫ਼ ਬਹੁਤ ਜ਼ਿਆਦਾ ਪਈ ਆ। ਹੁਣ ਵੀ ਮੌਸਮ ਖਰਾਬ ਹੋਣ ਡਿਆ। ਬਾਕੀ ਉਹਦੇ ਤੋਂ ਮੌਸਮ ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਮੱਥਾ ਟੇਕ ਕੇ ਨਿਕਲ ਜਾਣਾ ਸੀ। ਪਹੁੰਚ ਗਏ ਜੀ ਵਾਹਿਗੁਰੂ ਦੇ ਘਰੇ। ਫੋਨ ਦੀ ਬੈਟਰੀ ਵੀ 1% ਰਹਿ ਗਈ ਆ, ਫਿਰ ਚਾਰਜਰ ਕਰਕੇ ਅਗਲਾ ਵਲੌਗ ਬਣਾਵਾਂਗੇ। ਦਰਸ਼ਨ ਮਹਾਰਾਜ ਦੇ ਤੁਸੀਂ ਵੀ। ਵਾਹਿਗੁਰੂ ਜੀ, ਇਸ਼ਨਾਨ ਕਰਕੇ ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ ਤੇ ਤੁਹਾਨੂੰ ਵਿਊ ਚੈੱਕ ਕਰਾਉਣਾ ਇੱਧਰ ਦਾ। ਦੇਖੋ ਸਰੋਵਰ ਦੇ ਵਿੱਚ ਵੀ ਕਿੰਨੀ ਬਰਫ਼ ਜੰਮੀ ਹੋਈ ਆ ਤੇ ਇੱਧਰ ਵੀ। 1 ਵੱਜਣ ਲੱਗਾ ਤੇ ਮੌਸਮ ਹੁਣ ਫੇਰ ਖਰਾਬ ਹੋਣ ਡਿਆ ਪਿਆ। ਪਹਿਲਾਂ ਥੱਲੇ ਵੀ ਜਦੋਂ ਆਉਂਦੇ ਆ ਉੱਪਰ ਉਦੋਂ ਵੀ ਖਰਾਬ ਸੀ ਤੇ ਵਿੱਚੋਂ ਸਹੀ ਹੋ ਗਿਆ, ਹੁਣ ਫੇਰ ਮੌਸਮ ਖਰਾਬ ਹੋਣ ਡਿਆ ਪਿਆ ਕਿਉਂਕਿ ਫੇਰ ਸਨੋ ਪੈਣ ਡਿਆ ਪਈ ਥੋੜੀ ਥੋੜੀ। ਤੇ ਇੱਧਰ ਸੰਗਤ ਇਸ਼ਨਾਨ ਕਰੀ ਜਾਣ ਡਈ ਆ ਤੇ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ ਤੇ ਤੁਹਾਨੂੰ ਵੀ ਕਰਾਤੇ ਆ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਗੋਬਿੰਦ ਧਾਮ ਨੂੰ ਚਾਲੇ ਪਾਉਣ ਲੱਗੇ ਸਾਰੇ ਜਣੇ, ਜਿਹੜੇ ਜਿਹੜੇ ਸਾਡੇ ਨਾਲ ਆਏ ਸੀ। ਇੱਧਰ ਦੇਖੋ ਬਰਫ਼ ਕਿੰਨੀ ਕਿੰਨੀ, ਚੈੱਕ ਕਰੋ ਤੁਸੀਂ। ਤੇ ਠੰਡ ਮਨਾ ਪੂਰੀ ਇੱਥੇ, ਪੈਰ ਤੇ ਐਂ ਲੱਗਦਾ ਜਿੱਦਾਂ ਹੈਗੀ ਨਹੀਂ ਨਾਲ।
ਸੱਚਖੰਡ ਸ੍ਰੀ ਹੇਮਕੁੰਟ ਸਾਹਿਬ, ਵਾਕਈ ਹੇਮਕੁੰਟ ਸਾਹਿਬ ਤੇਰਾ ਸਾਰੇ ਜੱਗ ਤੋਂ ਨਿਆਰਾ ਹੈ। ਇਹ ਗੱਲ ਸਹੀ ਆ। ਬਾਬਾ ਜੀ ਨੇ ਵੀ ਕਹਿਤਾ ਵੀ ਮੌਸਮ ਖਰਾਬ ਹੋਣ ਡਿਆ ਹੁਣ, ਕਿਉਂਕਿ ਨਿੱਕੀ ਨਿੱਕੀ ਜਿਹੀ ਸਨੋ ਪੈਣ ਡਈ ਆ। ਕੱਲ੍ਹ ਵੀ ਜਿਹੜੀ ਸੰਗਤ ਆਈ, ਇੰਨੇ ਕੁ ਟਾਈਮ ਤੇ ਸਨੋ ਪੈਣੀ ਸ਼ੁਰੂ ਹੋ ਗਈ, ਉਹ ਵਿਚਾਰੀ ਇੱਥੇ ਫਸ ਗਈ। ਸਵੇਰ 5 ਵਜੇ ਪਹੁੰਚੀ ਬਾਅਦ ਚੋਂ। ਤੇ ਬਾਬਾ ਜੀ ਨੇ ਕਹਿਤਾ ਵੀ ਸਾਰਿਆਂ ਨੇ ਮੱਥਾ ਟੇਕ ਲਿਆ, ਪ੍ਰਸ਼ਾਦਾ ਪਾਣੀ ਛਕ ਕੇ ਤੇ ਹੌਲੀ ਹੌਲੀ ਚਾਲੇ ਪਾਓ। ਚੈੱਕ ਕਰੋ ਜੀ, ਚਾਰ ਚੁਫੇਰੇ ਬਰਫ਼ ਹੀ ਬਰਫ਼, ਕਿੰਨੇ ਕਿੰਨੇ ਫੁੱਟ ਚੜ੍ਹੀ ਇੱਧਰ। ਬਾਕੀ ਚਲੋ, ਜਿਹੜੇ ਮੇਰੇ ਵੀਰ ਨਹੀਂ ਆ ਸਕੇ ਤੇ ਵੀਡੀਓ ਵੇਖ ਕੇ ਮਹਾਰਾਜ ਦੇ ਦਰਸ਼ਨ ਕਰ ਲਿਓ ਜੀ। ਸੱਚੀ ਗੱਲ ਆ, ਕਹਿੰਦੇ ਹੇਮਕੁੰਡ ਤੇਰਾ ਸਾਰੇ ਜੱਗ ਤੋਂ ਨਿਆਰਾ ਏ। ਸੱਚੀ ਸਾਰੇ ਜੱਗ ਤੋਂ ਨਿਆਰਾ। ਬਹੁਤ ਹੀ ਸਕੂਨ ਆਉਂਦਾ ਆਣ ਕੇ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ। ਵਾਹਿਗੁਰੂ ਜੀ, ਉੱਪਰ ਦਰਸ਼ਨ ਕਰਕੇ ਤੇ 2 ਕੁ ਘੰਟੇ ਹੋ ਗਏ ਆ, ਆ ਗਏ ਨੀਚੇ। ਮੇਰੇ ਵਾਲਾ ਫੋਨ ਲੋ ਸੀ ਤੇ ਇਹ ਕਰਕੇ ਮੈਂ ਉੱਥੋਂ ਦੀ ਕਲਿੱਪ ਨਹੀਂ ਲੈ ਸਕਿਆ। ਹੁਣ ਫਿਰ ਆਇਆ, ਫੋਨ ਚਾਰਜਰ ਕੀਤਾ ਤੇ ਫਿਰ ਵਲੌਗ ਸਟਾਰਟ ਕੀਤਾ। ਹੁਣ ਫਿਰ ਜਾਂਦਿਆਂ ਤੇ ਤੁਹਾਨੂੰ ਮਤਲਬ ਦੱਸਿਆ ਵੀ ਪ੍ਰੋਬਲਮ ਆਈ, ਆਉਂਦਿਆਂ ਤੇ ਅਸੀਂ 2.5 ਘੰਟਿਆਂ ਦੇ ਵਿੱਚ ਵਾਪਸ ਆ ਗਏ। ਉੱਥੋਂ 1:30 ਵਜੇ ਤੁਰੇ ਹਾਂ ਤੇ 3 ਵੱਜ ਕੇ 40 ਕੁ ਮਿੰਟ ਤੇ ਆ ਗਏ। ਤੇ ਬਸ ਅੱਜ ਮੌਸਮ ਚੈੱਕ ਕਰੋ, ਲੈ ਵੀ ਪੂਰੀ ਧੁੱਪ ਲੱਗੀ ਸਵੇਰੇ ਸਵੇਰੇ, ਕੋਈ 6-7 ਦਾ ਟਾਈਮ ਆ। ਤੇ ਕੱਲ੍ਹ ਜਦੋਂ ਅਸੀਂ ਹੋ ਕੇ ਆਏ ਹਾਂ, ਕੱਲ੍ਹ ਤੁਹਾਡੇ ਸਾਹਮਣੇ ਬਰਫ਼ ਪੈਣ ਡਈ ਸੀ ਉੱਤੇ। ਕੱਲ੍ਹ ਦਾ ਮੌਸਮ ਖਰਾਬ ਸੀ, ਫਿਰ ਵੀ ਧੁੱਪ ਲੱਗ ਗਈ ਬਾਅਦ ਵਿੱਚ, ਪਰ ਅੱਜ ਸਵੇਰੇ ਸਵੇਰੇ ਧੁੱਪ ਲੱਗ ਗਈ। ਚੈੱਕ ਕਰੋ ਮੌਸਮ ਅੱਜ ਦਾ ਪੂਰਾ ਵਧੀਆ। ਇੱਥੇ ਤੇ ਮੈਕਸੀਕੋ ਲੱਗਣ ਡਿਆ ਜੰਗਲ ਦੇ, ਜਿਹੜੇ ਹਿਸਾਬ ਨਾਲ ਸਾਰੇ ਆਉਂਦੇ ਹੈਂ। ਲਓ ਵੀ ਅੱਜ ਚਾਲੇ ਪਾਤੇ ਗੋਬਿੰਦ ਧਾਮ ਨੂੰ, ਗੋਬਿੰਦ ਘਾਟ ਨੂੰ, ਸੌਰੀ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੂੰ ਵਾਪਸੀ ਚਾਲੇ ਪਾਤੇ ਸੰਗਤ ਨੇ। ਤੇ ਨਾ ਸੇਵਾ ਲੱਗੀ ਆ ਵੀ ਮਸਾਜ ਕਰਦੇ ਆ, ਜਿਹੜੀ ਸੰਗਤ ਉੱਤੋਂ ਦਰਸ਼ਨ ਕਰਕੇ ਆਉਂਦੀ ਜਾਂ ਜਿਹੜੀ ਜਾਂਦੀ ਆ। ਮਸਾਜ ਅਸੀਂ ਵੀ ਕਰਾ ਲਈ ਆ ਸਾਡੇ ਬੰਦਿਆਂ ਨੇ। ਹੁਣ ਮਸਾਜ ਕਰਾ ਕੇ ਤੇ ਤੁਰਿਆ ਨਹੀਂ ਜਾਣ ਡਿਆ। ਪੱਟਾਂ 'ਚ ਪੂਰੀਆਂ ਖੱਲੀਆਂ ਥੱਲੇ ਨਿਕਲ ਗਈਆਂ ਵਾ। ਅੱਗੇ ਵਾਹਵਾ, ਇੱਕ ਮਿੰਟ ਹੋ ਯਾਰ, ਕੈਮਰਾ ਸਾਫ਼ ਕਰ ਲਓ। ਅੱਗੇ ਵਾਹਵਾ ਗਰਮ ਚਾਲੇ ਚੱਲਦੇ ਆਉਂਦੇ ਹਾਂ ਤੇ ਲੱਤਾਂ ਹੋ ਗਈਆਂ ਠੰਡੀਆਂ ਤੇ ਹੁਣ ਤੁਰਿਆ ਨਹੀਂ ਜਾਣ ਡਿਆ। ਆ ਡੰਡੇ ਦੇ ਸਹਾਰੇ ਨਾਲ ਡਏ ਸਾਰੇ ਤੁਰਨ। ਹੋ ਗਿਆ ਕੰਮ ਖਰਾਬ, ਹੈਂ?
ਮਸਾਜ ਨਾਲ ਜ਼ਿਆਦਾ ਪੰਗਾ ਪੈ ਗਿਆ।
ਮਸਾਜ ਨਾਲ, ਸਹੀ ਗੱਲ, ਮਸਾਜ ਨਾਲ ਹੋਰ ਜ਼ਿਆਦਾ ਪੰਗਾ ਪੈ ਗਿਆ, ਕਿਉਂਕਿ ਪਿੱਛੋਂ ਆਉਣ ਡੇ ਹਾਂ, ਗਰਮੀ ਸਰੀਰ, ਭੱਜੇ ਆਈਦਾ ਸੀ। ਇੱਥੇ ਆਣ ਕੇ ਅਸੀਂ 20 ਕੁ ਮਿੰਟ ਲੱਗ ਗਏ ਹੋਣੇ ਆਪਾਂ ਨੂੰ, ਹਨਾ? 20 ਮਿੰਟ ਲੱਗ ਗਏ ਸਾਨੂੰ ਤੇ ਲੱਤਾਂ ਠੰਡੀਆਂ ਹੋ ਗਈਆਂ, ਉੱਤੋਂ ਮਸਾਜ ਕਰਾ ਲਈ ਨਾਲ ਤੇ ਤੁਰਿਆ ਨਹੀਂ ਜਾਣ ਡਿਆ। ਪੱਟਾਂ 'ਚ ਖੱਲੀਆਂ ਉੱਦਾਂ ਰਹਿ ਗਈਆਂ, ਚਲੋ ਪਿੰਨੀਆਂ ਜਦੋਂ ਨਿਕਲ ਗਈਆਂ, ਔਖਾ।
ਚੜ੍ਹਦਿਆਂ ਵੀ ਔਖਾ, ਉਤਰਦਾ ਵੀ ਔਖੇ। ਹਾਂ।
ਚੜ੍ਹਦੇ ਚੜ੍ਹਿਆ ਨਹੀਂ ਜਾਂਦਾ, ਉਤਰਦੇ ਖਲੋਇਆ ਨਹੀਂ ਜਾਂਦਾ।
ਖਲੋਇਆ ਨਹੀਂ ਜਾਂਦਾ। ਆ ਡੰਡੇ ਜਿਹੇ ਸਹਾਰੇ ਨਾਲ, ਆ ਡੰਡੇ ਜਿਹੇ ਸਹਾਰੇ ਨਾਲ, ਹੈਂ?
ਨਾ ਚੜ੍ਹ ਹੁੰਦਾ, ਨਾ ਖੜ੍ਹ ਹੁੰਦਾ।
ਨਹੀਂ, ਤੁਸੀਂ ਤੇ ਉਹ ਕਿਰਪਾ ਰਹਿਣੀ, ਕਿਰਪਾ ਕਰਕੇ ਤੇ ਆਪਾਂ ਉੱਤੋਂ ਦੇ ਦਰਸ਼ਨ ਕਰਕੇ ਤੇ ਇੱਥੇ ਫੇਰ ਥੱਲੇ ਆ ਗਏ। ਹਾਂ। ਨਹੀਂ, ਇੱਧਰ ਉਹ ਮੈਂ ਅੱਗੇ ਗੱਲ ਕਰਨ ਡਿਆ ਵੀ ਇੱਧਰ ਤਿੰਨ ਫੜੀਆਂ ਸੋਟੀਆਂ ਤੇ ਲਾਈ ਇੱਕ ਵੀ ਨਹੀਂ ਥੱਲੇ। ਇੱਧਰ ਪਿੱਛੇ। ਤੇ ਅਸੀਂ ਕਹਿਣ ਡਏ ਸੋਟੀਆਂ ਦੇ ਸਹਾਰੇ ਆਉਂਦੇ।
ਯੁੱਧ ਕਰਾਇਆ ਕਰੇ ਨਾ ਸੋਟੇ ਫੜਾ ਕੇ।
ਵਾਕਿਆ ਹੀ।
ਆ ਖੱਚਰਾਂ ਦਾ ਟੈਸਟ ਕਰਦੇ ਆ।
ਅੱਛਾ।
ਆਪਣਾ ਕਰਦੇ ਗੱਡੀਆਂ ਦਾ, ਇਹ ਖੱਚਰਾਂ ਦਾ ਕਰਦੇ।
ਲੈ।
100 ਰੁਪਈਆ ਡੇਲੀ ਦਾ।
120 ਕਹਿਣ ਡਿਆ ਸੀ ਹਰੇ।
ਆਹ ਇੰਨਾ ਕੁ ਡੇਲੀ ਦਾ। ਸਵੇਰੇ ਕਟਾ ਕੇ ਜਾਣਗੇ ਖਿਲਾਰ ਕੇ, ਜਿੱਦਾਂ ਆਪਾਂ ਗੱਡੀਆਂ ਦਾ ਕਰਦੇ ਆ।
ਆਹੋ।
ਖਿਲਾਰ ਕੇ ਕਟਾ ਕੇ ਜਾਣਗੇ, ਫਿਰ ਗਾਂਹ ਜਾਣ ਦਿੰਦੇ ਇਹਨਾਂ ਨੂੰ।
ਓਏ।
ਪੰਮੇ ਦੇ ਨਾਲ ਦਾ ਉਹਨੇ ਮਿਲਵਾਈ, ਮੋਗੇ ਤੋਂ ਬੰਦੇ ਮਿਲੇ ਸੀ।
ਆਂਦੇ ਆ ਸਾਡਾ ਭਰਾ ਹੀ ਆ।
ਭਰਾ ਛੱਡਣ ਨਹੀਂ ਡਏ।
ਲੱਗਣਾ ਤੇ ਆਪੇ ਹੀ ਆ, ਪਰਨੇ ਦਾ ਪੱਗ ਬਣਾਈ ਮਗਰ ਵੇ।
ਕਟਾ ਕੇ ਲੈ ਗਿਆ ਪੰਮੇ ਦੀਆਂ। ਪੰਮੇ ਦੀਆਂ ਭੈਣਾਂ ਨਾਲ ਹੀ ਬਚ ਗਿਆ ਇਹ। ਨਾਲ ਹੀ ਲੈ ਜਾਂਦੇ।
ਨਹੀਂ, ਇਹ ਗੱਲ।
ਕੁੜੀਆਂ ਦੇ ਲੈ ਵਿਊ ਪਿੱਛੇ।
ਕਾਇਮ ਜੇ ਕਿ ਥੱਕ ਗਈਆਂ ਜੇ? ਓਏ, ਮੇਰੀ ਗੱਲ ਸੁਣ ਲਵਲੀ, ਉਹ ਆਪਣਾ ਕਿੱਥੇ ਆ ਉਹ ਜੱਜਾ?
ਵੀ ਜੇ ਇਹਨਾਂ ਕੋਲ ਪੈਲੀ ਪੂਲੀ ਵੱਧ ਹੈਗੀ ਤੇ ਉਹਨੂੰ ਕਿਡਨੈਪ ਕਰਕੇ ਤੈਨੂੰ ਛੱਡ ਆਈਏ ਉੱਥੇ।
ਉਹਨੂੰ ਕਹ ਮੈਂ ਤੁਹਾਡਾ ਹੀ ਬੰਦਾ ਵਾਂ, ਕੋਈ ਨਹੀਂ, ਮੈਂ ਉੱਧਰ ਨੂੰ ਜਾਣਾ।
ਆਉਣ ਨਹੀਂ ਦੇਣ ਦੇ ਇਹਨੂੰ।
ਅੱਛਾ।
ਉਹਦੀਆਂ ਭੈਣਾਂ ਪਹੁੰਚ ਗਈਆਂ ਟਾਈਮ ਨਾਲ।
ਕਹਿੰਦੀਆਂ ਨਹੀਂ।
ਚਾਰ ਪੰਜ ਜਣੀਆਂ ਤੇ ਕੱਲਾ ਕੱਲਾ ਤੇ ਹੈਗਾ ਪਹਿਲਾਂ ਹੀ। ਬੜੀ ਮੁਸ਼ਕਲ ਛਡਾ ਕੇ ਲਿਆਈਆਂ।
ਅੱਛਾ, ਇਹ ਗੱਲ ਸੱਚੀ ਆ?
ਝੂਠ ਮਾਰਦਾ, ਝੂਠ।
ਝੂਠ ਤੇ ਆ ਤਿੰਨ ਪੰਜ ਦੋ ਤਿੰਨਾਂ ਨੂੰ ਫੋਨ ਆ ਗਏ, ਪੰਮਾ ਦੱਸੋ।
ਆਂਦੇ ਪੰਮਾ ਨੰਬਰ ਲੈ ਗਿਆ।
ਪੰਮੇ ਦੇ ਤਾਂ ਫੋਨ ਆ ਗਏ ਪਿੰਡੋਂ ਦੋ ਤਿੰਨ, ਪੰਮਾ।
ਕਿੰਨਵੇਂ ਨੰਬਰ ਤੇ ਆਇਆ? ਪਹਿਲੇ ਤੇ? ਘੰਟਾ ਪਹਿਲਾਂ ਉਤਰਿਆ ਤੇ ਨਾਲ ਮਿਲ ਪਈ।
ਮੇਰੀ ਵਾਹਿਗੁਰੂ ਚੱਲ ਜਾ, ਮੇਰੀ ਵਾਹਿਗੁਰੂ, ਮੇਰੀ ਵਾਹਿਗੁਰੂ ਚੱਲ ਜਾ ਤੂੰ ਹੁਣ। ਇਹ ਬੈਠਾ ਜਰਾ ਬਜੋ ਲਾ ਕੇ ਆਇਆ ਟੀ-ਸ਼ਰਟ ਆਇਆ। ਕਹਿੰਦਾ ਮੇਰੀ ਵਾਹ ਨਹੀਂ, ਚੱਲ ਜਾ ਮੇਰਾ ਤੁਹਾਡੇ, ਮੈਂ ਚੱਲਿਆ ਵਾਪਸ ਆਂਦਾ।
ਤੂੰ ਇੱਕ ਹੋਰ ਗੱਲ ਵੇਖੀ ਪੰਮੇ?
ਕਿਹੜੀ? ਕਹਿੰਦੇ ਘਰ ਖੜਨੀ ਆ।
ਆਂਦਾ
ਨਿਸ਼ਾਨੇ ਰੱਖਣੀ ਆ।
ਹੇਮਕੁੰਟ ਸਾਹਿਬ ਦੀ?
ਆਹੋ।
ਠੀਕ ਆ। ਆ ਖਾਲੀ ਜਾਣੀ ਆ, ਮੈਂ ਜਾ ਉੱਤੇ ਮਗਰਲੀ ਤੇ। ਇਹਨੂੰ ਮਗਰਲੀ ਤੇ ਬਹਾ ਦਈਏ।
ਪੂਰੀ ਹੋਣ ਵਾਲੀ ਨਾ ਹੀ ਲੱਗਣੀ ਏ।
ਸਿਲੰਡਰਾਂ ਤੇ ਜਾਣ ਡੀਆਂ ਖੱਚਰਾਂ ਹੋਵੇ ਸਿਲੰਡਰਾਂ ਤੇ।
ਉਹ ਆ CNG ਦੇ।
ਸਿਲੰਡਰਾਂ ਤੇ ਨਹੀਂ ਜਾਂਦੀਆਂ, ਖੱਚਰਾਂ ਸਿਲੰਡਰ।
ਸਾਡੇ ਪੰਜਾਬੀ ਸੂਟਾਂ ਬੜੇ ਪ੍ਰਭਾਵਿਤ
ਉਹ ਰਿਸ਼ੀਕੇਸ਼ ਬੜਾ। ਲਾਵਾਂਗੇ।
ਉਹ ਚ ਕਰ ਰਾਫਟਿੰਗ ਕਰਦੇ ਉੱਥੇ ਆ ਕੇ।
ਉਹ ਜਾ, ਸਾਡੀ ਆਪਣੀ ਵਾਹ ਨਹੀਂ, ਬੈਗ ਫੜ ਲਓ।
ਇਹ ਆਪ ਪਤਾ ਨਹੀਂ ਕਿੱਦਾਂ ਆਉਣ ਡਿਆ ਈ।
ਕਿੱਦਾਂ ਆਉਂਦੇ ਆ।
ਕੋਈ ਨਹੀਂ, ਚੜ੍ਹਾਈ ਜਾਣ ਕੇ ਕੋਈ ਮਾਮਾ ਮਾਸੜ।
ਕਾਲਾ ਫਿਰ ਹੱਥ ਚੜਾਤੇ ਆ।
ਚੜ੍ਹਾਈ ਜਾਣ ਕੇ ਕੋਈ ਮਾਮਾ ਮਾਸੜ ਨਹੀਂ। ਆਪਣਾ ਆਪ ਲੈ ਕੇ ਤੁਰ ਪੋ।
ਇੱਥੇ ਸਾਡੀਆਂ ਬੀਬੀਆਂ ਅੱਜ ਮਸਾਂ ਗਈਆਂ ਤੇ।
ਕੋਈ ਲਾ ਲਈਏ ਥੱਲੇ।
ਆਹੋ, ਆਹੋ।
ਸੋਟੀ। ਆਓ ਪਿੱਛੇ।
ਹਾਂ। ਟੋਕਰੀ ਵਾਲੇ ਦੀ ਬਾਂਹ ਬਾਂਹ ਕਰਾਈ।
ਓਏ, ਆਪ ਹੀ ਪਾਣੀ ਪਿਆ ਦੇ ਉਹਨੂੰ ਵਿਚਾਰੇ ਨੂੰ, ਇੱਥੇ ਬੋਤਲ ਲਾ।
ਲਾਸਟ ਹੀ ਫੇਰਾ ਤੁਹਾਨੂੰ।
5 ਕੁ ਮਿੰਟ ਸਾਹ ਲੈ ਲਓ, ਹੁਣ ਜ਼ੋਰ ਪਰਖਿਆ ਜਾਣਾ ਤੁਹਾਡਾ ਸਾਰਿਆਂ ਦਾ।
15-16 ਬੰਦੇ।
ਭੱਜ ਕੇ ਚੜ੍ਹਨਾ ਜੀ।
ਮੇਨ ਕਮਾਂਡਰ ਉਹਨਾਂ ਦਾ।
ਠੀਕ ਆ। ਜਿਹੜਾ ਭੱਜ ਕੇ ਪਹਿਲੇ ਨੰਬਰ ਤੇ ਆਇਆ ਤੇ ਪੰਮੇ ਵੱਲੋਂ ਜੂਸ। ਇੱਕ ਇੱਕ ਪਰੌਂਠਾ। ਚੱਲ ਠੀਕ ਆ, ਮਨਜ਼ੂਰ ਪੰਮੇ ਨੂੰ। ਅੱਛਾ।
ਇੱਥੇ ਤੇ ਕੁੜੀ ਇੰਨੇ ਚ 10 ਬੰਦੇ ਰੋਟੀ ਖਾ ਲੈਂਦੇ।
ਸਭ ਸਹੀ ਹੋਏ ਸਾਰੇ। ਹਾਏ। ਹਾਂ, ਹੋ ਗਿਆ ਜੀ ਹੋਰ। ਔਖਾ। ਹੋ ਗਈ ਬਸ, ਬਸ।
ਹਾਏ, ਕਾ ਮੈਂ ਵੜਿਆ ਇੱਧਰ ਇੱਕ ਸੀਟ ਕੋ।
ਉਹ ਕਿੱਦਾਂ ਆਉਂਦੀ ਮਗਰਲੀ?
ਆਹੋ, ਚੈੱਕ ਵੇਖਦੀ ਉਹਨੂੰ ਪੁੱਛੋ।
ਦੋ ਡੰਡਿਆਂ ਨਾਲ ਆਉਂਦੀ, ਨੌਜਵਾਨ ਹੈਗੀ ਤੂੰ।
ਪਿੱਛੇ ਵੇ, ਪਿੱਛੇ ਵੇ। ਡੰਡਾ ਤੋੜ ਲਿਆ ਉਹਨੇ।
ਇੱਕ ਪੀਣ ਟੁੱਟੀ ਜਗ੍ਹਾ ਤਾਂ ਕਰਕੇ।
ਉਹ ਦੂਜੀ ਕਿੱਥੇ ਰਹਿ ਗਈ? ਉਹ ਸਾਈਡ ਤੇ ਹੀ ਉਹ ਲੱਗੀ। ਉਹ ਬਹਿ ਗਈ ਉੱਥੇ, ਉਹ ਬਹਿ ਗਈ ਉੱਥੇ।
ਖਹਿਰਾ ਸਾਹਿਬ ਆ ਜਾਓ।
ਇੱਕ ਜਣਾ ਉੱਠ ਜਾਓ ਛੇਤੀ। ਕੀ ਕੀ ਕੀ? ਦੁੱਧ ਦੀ ਜਗ੍ਹਾ ਛਿੱਕ ਪੈਂਦੀ ਤਾਂ ਕਰਕੇ ਮੈਂ ਕਹਾਂ ਡਿਆ।
ਚੱਲੀਏ। ਜਾਨ ਸੀ ਉਹਨਾਂ ਆਂਦੀ ਮਾਮੂ ਫੜ, ਮਾਮੂ ਤੇ ਆਪਣਾ ਬਾਹਰ ਕਿੱਦਾਂ ਆਉਣ ਡਿਆ ਤਾਂ ਲੈ ਕੇ।
ਮਾਮੂ ਤੁਸੀਂ ਇਹ ਸ਼ੁਕਰ ਕਰੋ ਮਾਮੂ ਆ ਗਿਆ। ਮਾਮੂ ਦੋਵੇਂ ਹੱਥ ਤਾਂ ਕਰ ਗਿਆ।
ਪੂਰਾ ਘੈਂਟ ਵੈਦਰ ਆ ਪੂਰਾ ਅੱਜ। ਕੱਲ੍ਹ ਚਲੋ ਖਰਾਬ ਹੋ ਗਿਆ, ਪਰ ਅੱਜ ਦਾ ਜਿਹੜਾ ਪੂਰਾ ਵਧੀਆ। ਧੁੱਪ ਲੱਗੀ। ਇਹਦੀ ਤੱਕਰ ਖੱਚਰਾਂ ਆਉਂਦੀਆਂ ਤੇ 2-2000 ਰੁਪਇਆ ਲੈ ਲੈਂਦੀਆਂ। ਤੇ ਮੈਂ ਤੈਨੂੰ ਉਹ ਤੇ ਕਹਿਣ ਡਿਆ ਮੈਂ।
2-2000 ਰੁਪਇਆ ਲੈਂਦੇ।
2-2000। ਤੇ ਉਹ ਇੱਥੋਂ ਗਾੜੀ ਟੈਕਸੀ ਚੱਲ ਪੈਂਦੀ, ਫਿਰ 50-50 ਰੁਪਏ ਲੈ ਕੇ ਗੋਬਿੰਦ ਘਾਟ ਤੱਕ, ਤੇ ਗੋਬਿੰਦ ਘਾਟ ਤੋਂ ਫਿਰ ਇੱਥੇ ਜਿਨ੍ਹਾਂ ਨੇ ਆਉਣਾ, ਉੱਤੇ ਦਰਸ਼ਨ ਕਰਨ ਜਾਣਾ। ਚੈੱਕ ਕਰੋ ਕੁਦਰਤ। ਇਹਨਾਂ ਨੂੰ ਉਡੀਕਦਿਆਂ ਨਾ ਨੂੰ ਅਸੀਂ ਬੜੇ ਟਾਈਮ ਦੇ ਪਹੁੰਚ ਗਏ, ਘੰਟਾ ਡੇਢ ਹੋ ਗਿਆ ਸਾਨੂੰ ਦੋਵਾਂ ਨੂੰ। ਤੇ ਇਹਨਾਂ ਦੋਵਾਂ ਨੂੰ ਉਡੀਕਦਿਆਂ ਅਸੀਂ ਲੇਟ ਹੋ ਗਏ ਆ। ਪਤਾ ਨਹੀਂ ਕਿੱਥੇ ਰਹੇ ਉਧਰ ਵੇ, ਜ਼ਮੀਨ ਨਿਕਲੀ ਉਹਦੀ ਬਾਹਰ। ਵੇ ਆਂਦਾ।
ਪਿੰਡ ਕਹਿਣਗੇ ਬੜਾ ਭੱਜਦੇ ਜੀ, ਬੜਾ ਅਸੀਂ ਤੁਰਦੇ ਆਂ। ਹਾਂ। ਅਸੀਂ ਵੇਖਿਓ ਪਹਿਲੇ ਨੰਬਰ ਤੇ ਆਵਾਂਗੇ।
ਇੱਥੇ ਵੀ। ਵਾਹਿਗੁਰੂ ਜੀ, ਦਰਸ਼ਨ ਕਰਕੇ ਉੱਤੋਂ ਤੇ ਲੰਮਾ ਸਫ਼ਰ ਤੈਅ ਕਰਕੇ ਤੇ ਗੋਬਿੰਦ ਧਾਮ ਆ ਗਏ। ਉਹ ਘਾਟ ਯਾਰ, ਇੱਕ ਭੁਲੇਖਾ ਪੈ ਜਾਂਦਾ ਥੋੜ੍ਹਾ ਜਿਹਾ ਘਾਟ ਤੇ ਧਾਮ ਦੇ ਵਿੱਚ। ਗੋਬਿੰਦ ਘਾਟ ਆ ਗਏ ਆ। ਹੁਣ ਸਾਡੇ ਬੰਦੇ ਉੱਪਰ ਆ, ਜਾ ਕੇ ਰੈਸਟ ਕਰੀਏ।
ਓਏ ਡਿੱਗ ਪਿਆ ਨਾ, ਸ਼ੁਰ ਸ਼ੁਰ ਹੋਈ ਨਹੀਂ। ਬਹੁਤ ਬਹੁਤ ਵੱਡਾ ਪੱਥਰ ਆ। ਤੇ ਮੁੰਡੇ ਫੋਟੋ ਸ਼ੂਟ ਕਰਨ ਆਏ ਇੱਥੇ ਥੱਲੇ, ਭਾਵੇਂ ਮਾਮਾ ਰੁੜ ਜੀਏ ਤੇ ਉਧਰੋਂ ਆ ਗਈ ਇੱਕਦਮ ਤੇਜ਼ ਤੇ। ਹੈਂ?
ਕੋਈ ਗੱਲ ਨਹੀਂ, ਫੋਟੋਆਂ ਤੇ ਖਿਚਾਈਏ, ਬਾਅਦ ਚ ਵੇਖਾਂਗੇ ਰੁੜਦੇ ਕਿ ਨਹੀਂ ਰੁੜਦੇ।
ਲੈ ਓਏ, ਫੋਟੋਆਂ ਜਿਹੜੀਆਂ ਖਿਚਾਉਂਦੇ, ਫੋਟੋਆਂ ਨਾ ਬਣ ਕੇ ਰਹਿ ਜਾਣ। ਲੈ, ਪੱਥਰ ਸੁੱਟਿਆ ਸੀ ਆਪਣੇ ਵਰਗਾ ਇਹਨੇ। ਕੀ ਆ, ਕੌਣ ਆ?
ਜਵੰਦਾ।
ਕਿਹੜਾ? ਰਾਜਵੀਰ ਕਿ ਦੂਜਾ ਜਿਹੜਾ ਉਹ ਕਹਿੰਦਾ ਸੀ?
ਨਾ, ਦੂਜਾ ਏ।
ਅੱਛਾ, ਪੱਗ ਜੱਚਦਾ ਏ ਬਾਹਲਾ ਏ।
ਐਨੂੰ ਰਹਿ ਕੰਜਰ ਦਾ ਰੋਡ।
ਮੈਂ ਪੱਥਰ ਵੇਖ ਕਿੱਡਾ ਕਿੱਡਾ ਤਗੜਾ ਡਿੱਗਾ ਈ ਗੁਰੂਆ। ਅਸੀਂ ਨਿੱਕਾ ਜਿਹਾ ਫੜ ਕੇ ਕਹਿੰਦੇ ਵੀ ਐਡਾ ਪੱਥਰ ਫੜ ਲਿਆ ਤਾਂ ਇੱਧਰ ਕਿੱਡੇ ਕਿੱਡੇ ਤਗੜੇ। ਇੱਧਰ ਇਹ ਤੁਹਾਨੂੰ ਚੈੱਕ ਕਰ, ਕਿੰਨਾ ਤਗੜਾ ਪਹਾੜ ਆ ਉਧਰ। ਇਹ ਪ੍ਰੀ ਵੈਡਿੰਗ ਵਾਲੇ ਪੋਜ ਵੱਜਣ ਡੇ।
ਐਡੇ ਗੰਦੇ ਤੇ ਉਦੋਂ ਵੀ ਨਹੀਂ ਵੱਜਦੇ।
ਉਹ ਕੀ ਆਂਦਾ ਈ? ਮੈਂ ਪ੍ਰੀ ਵੈਡਿੰਗ ਵਾਲੇ ਪੋਜ ਵੱਜਣ ਡੇ। ਆਂਦਾ ਐਡੇ ਗੰਦੇ ਤੇ ਉਦੋਂ ਵੀ ਨਹੀਂ ਵੱਜਦੇ। ਹੋ ਗਿਆ ਡਨ ਮੁੰਡਿਆਂ ਦਾ। ਹੁਣ ਚੱਲੇ ਬਸ ਆਪਦੇ ਕਮਰੇ 'ਚ ਰੈਸਟ ਕਰਨ, ਫਿਰ ਸਵੇਰੇ ਇੱਥੋਂ ਚਾਲੇ ਵਾਪਸੀ ਘਰਾਂ ਨੂੰ। ਮਤਲਬ ਇੱਕ ਦਿਨ ਫਿਰ ਵੀ ਰਿਸ਼ੀਕੇਸ਼ ਲੱਗ ਜਾਣਾ, ਫਿਰ ਉਸ ਤੋਂ ਬਾਅਦ ਆ ਘਰ ਨੂੰ। ਬਾਕੀ ਰਿਸ਼ੀਕੇਸ਼ ਵੀ ਬਹੁਤ ਸੋਹਣੀ ਲੋਕੇਸ਼ਨ ਆ। ਕੋਈ ਨਹੀਂ, ਉੱਥੇ ਵੀ ਜੇ ਸਾਡਾ ਰਹਿੰਦਾ ਫੋਟੋ ਸ਼ੂਟ ਹੋਣ ਵਾਲਾ, ਫਿਰ ਉੱਥੇ ਕਰਾਂਗੇ। ਅੱਜ ਸੰਗਤਾਂ ਆਈਆਂ ਰਿਸ਼ੀਕੇਸ਼ ਦੇ ਬਾਜ਼ਾਰ 'ਚ। ਆਹ ਝੂਲਾ ਜਿਹਾ ਦੇਖਣ, ਪਤਾ ਨਹੀਂ ਝੂਲਾ ਹੀ ਕਹਿੰਦੇ ਸ਼ਾਇਦ ਇਹਨੂੰ, ਬੜਾ ਸੋਹਣਾ ਲੱਗਦਾ। ਤੇ ਸਾਡੇ ਅੱਧੇ ਬੰਦੇ ਗਾੜੀ ਆ, ਪੰਮੇ ਹੋਣੀ, ਤੇ ਅਸੀਂ ਉਹਨਾਂ ਦੇ ਕੋਲ ਚੱਲੇ ਆ। ਉਹ ਇੱਥੇ ਖਲੋ ਗਏ ਜੇ, ਇੱਥੇ ਖਲੋ ਗਏ। ਮਿਲਣ ਡਿਆ ਝੂਲਾ ਹੁਣ ਇੱਥੇ ਪੂਰਾ। ਕੀ ਕਹਿੰਦੇ ਇਹਨੂੰ, ਕਿਹੜਾ ਝੂਲਾ? ਜਾਨਕੀ ਸੇਤੂ। ਜਾਨਕੀ ਸੇਤੂ। ਮੈਂ ਕਦੇ ਮੈਂ ਗਲਤੀ ਨਾਲ ਕਹੀ ਜਾਵਾਂ ਵਲੌਗ 'ਚ ਝੂਲਾ ਹੀ ਆ ਨਾ, ਪਰ ਇੱਥੇ ਆਣ ਕੇ ਪਤਾ ਲੱਗਾ ਝੂਲਾ ਹੀ ਆ। ਝੂਲਾ ਐ ਪੂਰਾ ਹਿੱਲਣ ਡਿਆ। ਮੈਂ ਕਿਹਾ ਚੱਕਰ ਕਿੱਥੋਂ ਆਉਣ ਡੇ ਆ, ਇੱਥੇ ਆਣ ਕੇ ਪੂਰਾ ਐ ਹਿੱਲਦਾ। ਉਹ ਗੁਰੂਆ, ਬਹੁਤਾ ਹੀ ਹਿੱਲਣ ਡਿਆ ਈ। ਮੈਨੂੰ ਭੁਲੇਖਾ ਪਿਆ, ਮੈਂ ਪਤਾ ਨਹੀਂ ਕੀ ਹੋਣ ਡਿਆ, ਮੈਨੂੰ ਕੱਲੇ ਨੂੰ ਚੱਕਰ ਆਉਣ ਡਿਆ ਲੱਗਦਾ। ਪਰ ਭਾਜੀ ਕਹਿੰਦਾ ਨਹੀਂ, ਐ ਪੂਰਾ ਹੂਟਾ ਮਿਲ ਡਿਆ, ਹਿੱਲਣ ਡਿਆ ਪੂਰਾ। ਉੱਥੇ ਗਿਆ, ਇੱਥੇ ਆਣ ਕੇ ਬੰਦ ਹੋ ਗਿਆ। ਲੋਕੇਸ਼ਨ ਚੈੱਕ ਕਰੋ ਪੂਰੀ ਸਿਰਾ। ਅਜੇ ਤੁਹਾਨੂੰ ਥੱਲਿਓਂ ਜਾ ਕੇ ਵਿਊ ਵਿਖਾਉਣੇ ਝੂਲੇ ਦਾ। ਹਾਂਜੀ, ਮਿਲਿਆ ਝੂਲਾ ਪੂਰਾ? ਹੈਂ? ਮੈਂ ਤੇ ਆਖਿਆ ਇੱਕ ਵਾਰੀ, ਮੈਂ ਕਿਹਾ ਚੱਕਰ ਆਉਂਦੇ ਖਰੇ, ਮੈਨੂੰ ਲੱਗਾ ਚੱਕਰ ਆਉਂਦੇ ਆ।
ਤੂੰ ਚੈੱਕ ਕਰੋ ਤੁਸੀਂ, ਆਉਂਦੀ ਕਿ ਨਹੀਂ ਬਾਹਰ ਵਾਲੀ ਫੀਲਿੰਗ ਸਿੰਗਾਪੁਰ ਦੀ? ਨਾ ਵੀ ਬਹੁਤਾ ਘੈਂਟ ਸ਼ਹਿਰ ਆ ਰਿਸ਼ੀਕੇਸ਼। ਬਾਹਰ ਦੀ ਫੀਲਿੰਗ ਹੀ।
ਇਹ ਬਾਹਰ ਵੀ ਨਾ ਵੇਖ।
ਹਾਂ, ਬਾਕੀ ਦੂਜੇ ਕਿੱਥੇ ਗਏ ਜੀ?
ਓਕੇ ਹੋਵੇ।
ਹਾਂ ਓਏ।
ਐਕਟਰ ਫੋਟੋ ਸ਼ੂਟ ਹੋਣਾ ਨਾ।
ਅੱਛਾ। जो भी ले दे।
ਜੋ ਵੀ ਕਰੋ ਲੈ ਵੀ ਆਂਦੇ।
क्या है? नहीं, उसको दे गया वो
ਸਰਦਾਰ।
ਓਏ ਮਨੋਕਾਮਨਾ ਪੂਰੀ ਹੁੰਦੀ ਹੈ।
ਆ ਦੀ ਗੱਲ ਹਨਾ।
ਦੀ ਗੱਲ ਦੀ ਗੱਲ।
ਉਹ ਨਹੀਂ।
ਲੈ।
ਆ ਗਈ ਯਾਰ।
ਲੜ ਹਾਂ।
ਉਧਰ ਪੂਰੀ ਹੋ ਗਈ ਹੁਣ ਆਪ ਨਹੀਂ ਮੰਗੇ।
ਇੱਕ ਹੋ ਗਈ ਇੱਥੇ ਪੂਰੀ ਇਹਦੀ ਜਿਹੜੀ ਮੰਗੀ ਇਹਨੇ।
ਓਏ ਆ ਘੁੰਮ ਕੇ
ਐ ਘੁੰਮਿਆ ਮਾੜਾ ਜਿਹਾ ਤੇ।
ਤੇ ਜਗਾ ਕੇ ਬਸ ਘਲਾਉਣਾ ਹੀ ਗਾਂਹ ਨੂੰ। ਓਏ ਆਇਆ ਘਲਾ ਕੇ ਗਾਂਹ ਨੂੰ।
ਬੋਲ ਵਾਹਿਗੁਰੂ। ਓਕੇ ਆਂਦਾ, ਓਕੇ ਓਕੇ ਆ।
ਇਹ ਭੱਜ ਹੀ ਜਾਂਦਾ ਉਹਦੇ।
ਪਾਣੀ ਬਹੁਤ ਤੇਜ਼ ਚੱਲਣ ਡਿਆ। ਹਾਂਜੀ ਵੀ ਮਿੱਤਰੋ, ਅੱਜ ਰਿਸ਼ੀਕੇਸ਼ ਤੋਂ ਵਾਪਸੀ ਘਰ ਨੂੰ ਚੱਲੇ ਆ, ਦਰਸ਼ਨ ਮੇਲੇ ਕਰ ਆਏ ਆ ਤੇ ਰਾਹ ਦੇ ਵਿੱਚ ਨਾ ਗੱਡੀ ਦਾ ਡੱਬਾ ਚੇਂਜ, ਇੰਜਨ ਚੇਂਜ ਕਰਨਾ ਸੀ ਟ੍ਰੇਨ ਦਾ, ਤੇ ਅੱਧੇ ਘੰਟੇ ਦੇ ਉੱਤੇ ਹੋ ਗਿਆ ਉਹਨੂੰ ਬੈਠਿਆਂ ਨੂੰ। ਇੱਧਰ ਗਰਮੀ ਦੇ ਨਾਲ ਬੰਦਿਆਂ ਦੇ ਲੀੜੇ ਵੀ ਲੱਥ ਗਏ ਆ, ਬਹੁਤ ਮੰਦਾ ਹਾਲ ਆ। ਤੇ ਮੇਰੇ ਵੀਰ ਨੇ ਜਿੰਨੇ ਵੀ ਇੱਧਰ ਨੂੰ ਆਉਣਾ ਨਾ ਦਰਸ਼ਨ ਕਰਨ, ਏਸੀ ਟ੍ਰੇਨ ਕਰਾ ਕੇ ਆਇਓ, ਉਦਾਂ ਨਾ ਆਇਓ, ਕੋਈ ਫਾਇਦਾ ਨਹੀਂ। ਜਾਂ ਆਪੋ ਆਪਣੇ ਸੰਦਾਂ ਤੇ ਆ ਜਿਓ, ਗੱਡੀ ਤੇ ਮੋਟਰਸਾਈਕਲ ਤੇ, ਉਹ ਵਧੀਆ ਜੇ। ਕਿਉਂ ਬਾਬਾ ਜੀ?
ਤੁਰ ਕੇ ਆ ਜਿਓ।
ਤੁਰ ਕੇ ਆ ਜੇ, ਉਹ ਵਧੀਆ ਜੇ। ਰਾਤ ਕਿਤੇ ਲੈ ਕੇ ਰਹੋਗੇ ਤੇ ਸਹੀ ਕਮਰਾ, ਪਰ ਬੜਾ ਔਖਾ ਜੇ।
ਬਾਬਾ ਜੀ, ਕੀ ਹਾਲ ਚਾਲ ਆ?
ਹਾਂ, ਤੁਰ ਕੇ ਆ ਜਿਓ ਜੇ ਆ ਸਕਦੇ ਜੇ।
ਆ ਸਕਦੇ ਜੇ, ਐਦਾਂ ਨਾ ਆਇਓ। ਮੈਂ ਅੱਗੇ ਕਹਿੰਦੇ ਆ ਜੇ ਇੱਧਰ ਨੂੰ ਦਰਸ਼ਨ ਕਰਨ ਆਉਣਾ ਤੇ ਏਸੀ ਕਰਾ ਕੇ ਆਇਓ।
ਤੇ ਜਾਂ ਕੋਈ ਘੋੜਾ ਖੱਚਰ ਕਰਕੇ ਆ ਜਿਓ ਇੱਥੋਂ ਹੀ, ਸਿੱਧੇ ਉੱਤੋਂ ਤੱਕ ਜਾ ਸਕਦੇ ਜੀ।
ਆਹੋ, ਦਰਸ਼ਨ ਤੇ ਚਲੋ ਵਧੀਆ ਹੋ ਗਏ, ਪਰ ਆਹ ਖੱਜਲ ਖਰਾਬੀ ਜਿਹੜੀ ਹੋਈ ਨਾ, ਦਰਸ਼ਨ ਤੇ ਚਲੋ ਵਧੀਆ ਹੋ ਗਏ, ਪਰ ਆਹ ਖੱਜਲ ਖਰਾਬੀ ਜਿਹੜੀ ਹੋਈ ਨਾ, ਬੜੇ ਪਰੇਸ਼ਾਨ ਹੋਏ ਸਾਰੇ ਯਾਤਰੀ। ਇੱਧਰ ਦੇਖੋ, ਅਜੇ ਵੀ ਠੰਡ ਲੱਗਣ ਦੀ ਤੇ ਲੀੜੇ ਲਾਏ ਆ।
ਆ ਬਰਫ਼ ਪੈਣ ਡਿਆ ਵੀ ਇੱਥੇ।
ਉੱਤੇ ਨਹੀਂ ਪਈ ਸਗੋਂ। ਉਧਰੇ ਪੰਮੇ ਹੋਣੀ ਬੈਠੇ ਗੱਡੀ ਦੀ। ਗੱਡੀ। ਨਾਨੀ ਕਿਹਨੂੰ ਉਡੀਕਣ ਡਈ ਆ?
ਪਾਣੀ ਚਾਹੀਦਾ, ਲਿਆ ਦੇ ਦੋ।
ਉਹ ਪਾਣੀ ਸਾਫ਼ ਨਹੀਂ ਹੂੰ।
ਸਾਫ਼ ਨਹੀਂ ਚਾਹੀਦਾ।
ਜਾ ਲਿਆ ਦੇ ਓਏ।
ਸਾਫ਼ ਨਹੀਂ ਚਾਹੀਦਾ।
ਸਾਫ਼ ਨਹੀਂ ਚਾਹੀਦਾ, ਜਾ ਲਿਆ ਦੇ। ਉਹ ਵਿਚਾਰੀ ਵੇਖਣ ਡਈ ਜਿੱਦਾਂ ਕਰੀ ਫੌਜੀ ਨੂੰ ਫੌਜਣ ਮਿਲਣ ਆਈ ਹੁੰਦੀ ਆ, ਖਲੋ ਕੇ ਵੇਖਣ ਡਈ ਹੁੰਦੀ ਆ, ਉਦਾਂ ਵੇਖਣ ਡਈ, ਜਾ ਪਾਣੀ ਲਿਆ ਦੇ।
ਬੋਤਲ ਕਿੱਥੇ ਆ? ਕਿੱਥੇ ਆ?
ਆ ਲਾਗੇ ਏਸੀ ਵਾਲੀ ਹੈਗੀ ਆ, ਬੰਦੇ ਜਾਂਦੇ ਆ, ਥੋੜਾ ਜਿਹਾ ਗੇੜਾ ਕੱਢ ਕੇ ਸਰੀਰ ਠੰਡਾ ਕਰਕੇ ਤੇ ਵਾਪਸੀ ਆ ਜਾਂਦੇ ਆ।
ਮੈਂ ਤਾਂ ਆਖਣ ਵੀ ਇੱਕੋ ਡੱਬਾ ਲਾਹ ਕੇ ਦੇ ਦੇ ਸਾਨੂੰ, ਅੱਗੇ ਇੰਜਣ ਪਾ ਕੇ ਤੇ ਲੈ ਜਾਈਏ।
ਲੈ ਜਾਈਏ ਵਾਕਿਆ ਹੀ।
ਹਾਂ, ਨਾ ਨਹੀਂ ਯਾਰ।
ਨਹੀਂ ਤੇ ਵੇਖ ਲਓ, ਇੱਥੋਂ ਲਖਨਊ ਨੂੰ ਚੱਲ ਜੰਨੇ, ਉਧਰ ਵਾਪਸੀ ਕਰਾ ਕੇ ਆ ਜੰਨੇ, ਦੂਜੀ ਏਸੀ ਤੇ ਜਾਵਾਂਗੇ।
ਵੇਖ ਹੀ ਸਕਦੇ ਕਿੱਡੇ ਬੁਰੇ ਹਾਲ ਹੋਏ ਠੰਡ ਨਾਲ, ਗਰਮੀ ਨਾਲ ਨਹੀਂ, ਠੰਡ ਨਾਲ ਹੋਏ।
ਸ਼ਹਿਰ ਬੜਾ ਤਗੜਾ।
ਤਰਪਾਲ ਲਿਆਓ ਪਰ।
ਕਿਵੇਂ?
ਕਿਤੇ ਮਰ ਤੇ ਨਹੀਂ ਗਿਆ ਡਰਾਈਵਰ? ਮਰਿਆ ਪਿਆ ਹੋਵੇ।
ਦੇਖੋ, ਆਪ ਤੇ ਨਹੀਂ ਮਰਿਆ ਪਰ ਸਾਨੂੰ ਮਾਰਨ ਡਿਆ ਬਾਹਰ। ਹਾਂ, ਸਾਰੇ ਗਰਮੀ 'ਚ ਮਰਨ ਡੇ ਆ ਤੇ ਕੀ ਕਰੀਏ ਹੁਣ। ਉਹ ਨਿਕਲੇ, ਉਹਨੂੰ ਜਾ ਬਾਹਰ ਕੱਢ ਕੇ ਲਿਆ ਦੂਜੇ ਨੂੰ, ਜੋਬਨਪ੍ਰੀਤ ਨੂੰ। ਜਾ ਮਾਮੇ, ਉਹਨੂੰ ਉਠਾ ਲਿਆ। ਜਿਵੇਂ ਜਿਵੇਂ ਤੁਰੋ ਲੋਕ ਫੋਲੋ ਕਰਦੇ।
ਉਹਨੂੰ ਕਹਿੰਦੇ ਆ ਟ੍ਰੈਂਡ ਬੱਲੀ।
ਵੀ ਕਿਤੇ ਸਾਹ ਤਿੰਨ ਹੋ ਗਏ ਆ।
ਆਹੋ।
ਮੈਂ ਖਲੋਤੀ ਦਾ ਟਾਈਮ ਵੇਖਿਓ, ਉਦਾਂ ਮੈਨੂੰ ਦੋ ਲੱਗੇ। ਲੈ ਵੀ ਵੀਰ ਭੱਜਣ ਦੇ ਗੁਰੂਆ। ਪਹੁੰਚ ਗਿਆ ਜੀ ਅੰਮ੍ਰਿਤਸਰ 10 ਦਿਨਾਂ ਬਾਅਦ ਤੇ ਸਾਰੀ ਸੰਗਤ ਪਹੁੰਚ ਗਈ ਹੈ ਜੀ। ਬਹੁਤ ਵਧੀਆ ਦਰਸ਼ਨ ਕਰਕੇ। ਬਸ
ਉਹ ਬ੍ਰੇਕ ਮਾਰੀ ਆ ਕੇ।
ਡ੍ਰਿਫਟ ਮਰਾਈ। 10 ਦਿਨਾਂ ਬਾਅਦ ਤੇਰਾ ਮੂੰਹ ਵੇਖਣ ਨੂੰ ਮਿਲਿਆ। ਬੜਾ ਲਿੱਸਾ ਜਿਹਾ ਹੈ, ਕੀ ਗੱਲ ਹੈ?
ਵਾਹਿਗੁਰੂ ਖਾਲਸਾ, ਬੜੇ ਤੁਹਾਨੂੰ ਤੈਨੂੰ ਘੁੱਟ ਕੇ ਜੱਫੀ ਪਾਉਣੀ ਆ ਤਾਂ ਜੋ ਉੱਥੋਂ ਦਾ ਆਨੰਦ ਮਾਣ ਸਕੇ।
ਵਾਹਿਗੁਰੂ ਜੀ।
ਗੁਰੂ ਘਰੋਂ।
ਬੜੇ ਵਧੀਆ ਦਰਸ਼ਨ ਹੋਏ। ਐ ਨੂੰ ਮੋੜ ਫਿਰ ਗੱਡੀ ਇੱਥੇ ਲਾ।
ਬੱਕੇ ਦੇ ਮੁੰਡੇ ਨਾਲ
ਲਓ ਜੀ।